ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਨਾਲ ਸਾਡੇ ਸਹਿਯੋਗੀ KARAN DEVIGARH WALA ਸਾਡੇ ਨਾਲ ਮੌਜੂਦ ਨੇ। ਪਿਛਲੇ ਦਿਨੀਂ ਜਿਹੜਾ ਮੁੱਦਾ ਚੱਲਿਆ, ਲੱਖਾ ਸਿਧਾਣਾ ਜੀ ਨੇ, ਲਖਵੀਰ ਸਿੰਘ ਲੱਖਾ ਜੀ ਸਿਧਾਣੇ ਵਾਲੇ, ਉਹਨਾਂ ਨੇ ਬਹੁਤ ਵਧੀਆ ਮੁੱਦਾ ਜਿਹੜਾ ਉਹ ਚਰਚਾ 'ਚ ਲਿਆਂਦਾ। ਉਹ ਮੁੱਦਾ ਸੀਗਾ ਬੁੱਢਾ ਦਰਿਆ, ਜਿਹੜਾ ਕਿ ਬਰਸਾਤੀ ਨਾਲਾ ਸੀਗਾ, ਉਹਨੂੰ ਬਰਸਾਤੀ ਨਾਲਾ ਵੀ ਕਹਿ ਦਿੰਦੇ ਆ, ਬੁੱਢਾ ਦਰਿਆ ਵੀ ਕਹਿ ਦਿੰਦੇ ਆ, ਜੋ ਲੁਧਿਆਣੇ ਦੇ ਵਿੱਚ ਸਥਿਤ ਹੈ। ਉਹ ਦਰਿਆ ਦੇ ਵਿੱਚ ਜਿਹੜਾ ਪ੍ਰਦੂਸ਼ਿਤ ਪਾਣੀ ਲੁਧਿਆਣੇ ਦੀਆਂ ਫੈਕਟਰੀਆਂ ਦਾ ਆ ਰਿਹਾ ਤੇ ਉਹ ਪਾਣੀ ਜਿਹੜਾ ਪ੍ਰਦੂਸ਼ਿਤ ਹੈ ਜਾ ਕੇ ਸਤਲੁਜ ਨਾਲ ਮਿਲ ਰਿਹਾ, ਨਾਲ ਨਾਲ ਹੀ ਸਤਲੁਜ ਹੈ, ਨਾਲ ਹੀ ਬੁੱਢਾ ਦਰਿਆ। ਔਰ ਬੁੱਢੇ ਦਰਿਆ ਦੇ ਵਿੱਚ ਸਤਲੁਜ ਮਿਲਣ ਕਰਕੇ ਸਤਲੁਜ ਦਾ ਪਾਣੀ ਜਿਹੜਾ ਪ੍ਰਦੂਸ਼ਿਤ ਹੋ ਰਿਹਾ। ਕਈ ਜਗ੍ਹਾ ਤੇ ਸਤਲੁਜ ਦੇ ਪਾਣੀ ਨੂੰ ਪੀਣ ਯੋਗ, ਵਰਤਣ ਯੋਗ ਜਿਹੜਾ ਬਣਾ ਕੇ ਉਹਨੂੰ ਵਰਤਿਆ ਜਾਂਦਾ ਹੈ ਤੇ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਹੈ। ਇਸ ਮੁੱਦੇ ਦੇ ਵਿੱਚ ਸਾਡੇ ਲੱਖਾ ਸਿਧਾਣਾ ਜੀ, ਜੋ ਕਿ ਬਹੁਤ ਲੰਮੇ ਸਮੇਂ ਤੋਂ ਪੰਜਾਬ ਦੇ ਲਈ ਸੰਘਰਸ਼ ਕਰ ਰਹੇ ਹੈ, ਪੰਜਾਬ ਦੀ ਆਵਾਜ਼ ਨੂੰ ਬੁਲੰਦ ਕਰਦੇ ਹੈ, ਉਹਨਾਂ ਨੇ ਗੱਲਬਾਤ ਵੀ ਕੀਤੀ ਹੈ ਤੇ ਉਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਸਾਰੀਆਂ ਬਹੁਤ ਵਧੀਆ ਗੱਲਾਂ ਨੇ। ਆਓ ਗੱਲਬਾਤ ਕਰਦੇ ਉਸ ਮੁੱਦੇ ਦੇ ਉੱਤੇ ਸਾਡੇ ਕਰਨ ਬਾਈ ਦੇ ਨਾਲ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਕਰਨ ਬਾਈ।
ਧੰਨਵਾਦ ਜੀ।
ਤੇ ਲੱਖਾ ਸਿਧਾਣਾ ਜੀ ਨੇ ਕਿਹਾ ਵੀ ਬੁੱਢਾ ਨਾਲਾ ਜਿਹੜਾ ਦਿਨੋਂ ਦਿਨ ਪ੍ਰਦੂਸ਼ਿਤ ਹੋ ਰਿਹਾ ਹੈ, ਉਹ 'ਚ ਬਹੁਤ ਹੀ ਕੈਮੀਕਲ ਫੈਕਟਰੀਆਂ ਦਾ ਜਿਹੜਾ ਕੈਮੀਕਲ ਵੀ ਆ ਰਿਹਾ, ਬਹੁਤ ਪ੍ਰਦੂਸ਼ਿਤ ਪਾਣੀ ਆ ਰਿਹਾ, ਜਿਹਦੇ ਨਾਲ ਪੀਣ ਯੋਗ ਪਾਣੀ ਵੀ ਪ੍ਰਦੂਸ਼ਿਤ ਹੋ ਰਿਹਾ ਹੈ ਔਰ ਖੇਤੀਯੋਗ ਪਾਣੀ ਵੀ ਪ੍ਰਦੂਸ਼ਿਤ ਹੋ ਰਿਹਾ ਹੈ। ਕਹਿਣ ਦਾ ਭਾਵ ਹੈ ਵੀ ਉਸ ਪ੍ਰਦੂਸ਼ਿਤ ਪਾਣੀ ਦੇ ਨਾਲ ਜਨ ਜੀਵਨ ਜਿਹੜਾ ਬਹੁਤ ਪ੍ਰਭਾਵਿਤ ਹੋ ਰਿਹਾ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਜਿਵੇਂ ਆਪਾਂ ਨੂੰ ਪਤਾ ਵੀ ਸਮਾਜ ਸੇਵੀ ਲੱਖਾ ਸਿੰਘ ਸਿਧਾਣਾ ਨੇ ਪਿਛਲੇ ਦਿਨੀ ਬੁੱਢਾ ਨਾਲਾ ਦਾ ਮੁੱਦਾ ਚੱਕਿਆ ਸੀ। ਜਿਵੇਂ ਆਪ ਨੂੰ ਪਤਾ ਹੀ ਆ ਵੀ ਉਹ ਜਿਹੜੀ ਲੁਧਿਆਣੇ ਦੀਆਂ ਫੈਕਟਰੀਆਂ ਨੇ, ਉਹਦਾ ਦੂਸ਼ਿਤ ਪਾਣੀ ਜਿਹੜਾ ਬੁੱਢਾ ਨਾਲਾ ਦੇ ਵਿੱਚ ਅਤੇ ਸਤਲੁਜ ਦਰਿਆ ਦੇ ਵਿੱਚ ਮਿਲ ਰਿਹਾ, ਜਿਹਦੇ ਨਾਲ ਜਿਹੜਾ ਪਾਣੀ ਪ੍ਰਦੂਸ਼ਿਤ ਹੋ ਕੇ ਉਸਦੀ ਜਿਹੜੀ ਪੀਣ ਵਾਲੀ ਜਿਹੜੀ ਮਾਤਰਾ ਉਹ ਵੀ ਖਰਾਬ ਹੋ, ਜਿਸ ਨਾਲ ਖੇਤੀ ਦੇ ਵਰਤਣ ਯੋਗ ਜਿਹੜਾ ਪਾਣੀ ਆ ਉਹ ਵੀ ਖਰਾਬ ਹੋ ਗਿਆ ਤੇ ਜਿਹਦੇ ਨਾਲ ਜਿਹੜੀ ਆਮ ਲੋਕਾਂ ਦੇ ਜੀਵਨ ਤੇ ਬਹੁਤ ਮਾੜਾ ਪ੍ਰਭਾਵ ਪੈ ਰਿਹਾ। ਅਤੇ ਆਪਣੇ ਜਿਹੜਾ ਆਪਾਂ ਜਿਵੇਂ ਕਹਿ ਸਕਦੇ ਹਾਂ ਵੀ ਮਾੜੇ ਪ੍ਰਭਾਵ ਪੈਣ ਨਾਲ ਜਿਹੜਾ ਲੋ- ਆਮ ਲੋਕਾਂ ਨੂੰ ਬਿਮਾਰੀਆਂ ਨੇ ਘੇਰ ਲਿਆ ਤੇ ਇਸ ਸੰਬੰਧੀ ਪੰਜਾਬ ਸਰਕਾਰ ਨੂੰ ਕੋਈ ਉਪਰਾਲਾ ਕਰਕੇ ਜਿਹੜਾ ਬੁੱਢਾ ਨਾਲਾ ਉਹਦਾ ਕੋਈ ਪੱਕਾ ਹੱਲ ਕਰਨਾ ਚਾਹੀਦਾ।
ਇਹ ਤਾਂ ਗੱਲ ਠੀਕ ਹੈ ਜੀ, ਪਰ ਲੱਖਾ ਸਿੰਘ ਸਿਧਾਣਾ ਜੀ ਨੇ ਕਿਹਾ ਵੀ ਜੇਕਰ ਇਹਦਾ ਕੋਈ ਪੱਕਾ ਹੱਲ ਨਹੀਂ ਹੋਇਆ, ਉਹਨਾਂ ਨੇ ਪਿਛਲੀਆਂ ਸਰਕਾਰਾਂ ਤੇ ਵੀ ਤੰਜ ਕੱਸਿਆ। ਲੱਖਾ ਸਿਧਾਣਾ ਜੀ ਨੇ ਕਿਹਾ ਵੀ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਅੱਠ ਸਾਲ ਹੋ ਗਏ ਉਹਨਾਂ ਨੂੰ ਇੱਥੇ ਆਉਂਦੇ ਆ, ਤੇ ਇੱਥੇ ਜਿਹੜੀ ਹੁਣ ਮੌਜੂਦਾ ਸਰਕਾਰ ਹੈ, ਮੰਨ ਲਓ ਭਾਵੇਂ ਕੋਈ ਮੀਤ ਹੇਅਰ ਹੈ ਜਾਂ ਹਰਪਾਲ ਸਿੰਘ ਚੀਮਾ ਹੈ ਜਾਂ ਗਗਨ ਅਨਮੋਲ ਮਾਨ ਹੈ ਜਾਂ ਭਗਵੰਤ ਸਿੰਘ ਮਾਨ ਨੇ, ਉਹਨਾਂ ਸਾਰਿਆਂ ਦਾ ਨਾਂ ਲੈ ਕੇ ਉਹਨਾਂ ਨੇ ਕਿਹਾ ਵੀ ਉਹ ਵੀ ਇੱਥੇ ਆ ਕੇ ਇਸ ਗੱਲ ਦਾ ਵਿਰੋਧ ਕਰਦੇ ਰਹੇ ਆ ਵੀ ਕਿਤੇ ਨਾ ਕਿਤੇ ਪ੍ਰਦੂਸ਼ਿਤ ਪਾਣੀ ਜਿਹੜਾ ਉਹ ਸਾਫ਼ ਸੁਥਰੇ ਪਾਣੀ ਦੇ ਵਿੱਚ, ਸਤਲੁਜ ਦੇ ਪਾਣੀ ਦੇ ਵਿੱਚ ਰਲ ਕੇ ਕਿਤੇ ਨਾ ਕਿਤੇ ਵਰਤਣਯੋਗ ਪਾਣੀ ਨੂੰ ਪ੍ਰਦੂਸ਼ਿਤ ਕਰ ਰਿਹਾ।
ਉਹਨਾਂ ਬਾਰੇ ਵੀ ਉਹਨਾਂ ਨੇ ਟਿੱਪਣੀ ਕੀਤੀ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਜਿਵੇਂ ਉਹਨਾਂ ਨੇ ਟਿੱਪਣੀ ਕਰੀ ਹੈ, ਪੰਜਾਬ ਸਰਕਾਰ ਦੇ ਵੱਖ-ਵੱਖ ਮੰਤਰੀ ਜਿਹੜੇ ਉੱਥੇ ਆ ਕੇ ਇਸ ਚੀਜ਼ ਦਾ ਵਿਰੋਧ ਕਰਦੇ ਰਹੇ ਆ, ਪਰ ਹੁਣ ਜਦੋਂ ਦੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਪਰ ਉਹਨਾਂ ਵੱਲੋਂ ਇਸ ਸੰਬੰਧੀ ਕੋਈ ਠੋਸ ਕਦਮ ਨਹੀਂ ਚੱਕਿਆ ਜਾ ਰਿਹਾ। ਜਿਵੇਂ ਉਹਨਾਂ ਨੇ ਦੱਸਿਆ ਵੀ ਜਿਹੜੇ ਰਾਜ ਸਭਾ ਦੇ ਮੈਂਬਰ ਬਣੇ ਨੇ ਵਾਤਾਵਰਨ ਪ੍ਰੇਮੀ ਆਪਣਾ ਸੰਤ ਬਲਬੀਰ ਸਿੰਘ ਸੀਚੇਵਾਲ, ਉਹਨਾਂ ਵੱਲੋਂ ਵੀ ਉਹ ਆਏ ਸੀਗੇ, ਪਰ ਉਹਨਾਂ ਵੱਲੋਂ ਵੀ ਕੋਈ ਕਦਮ ਨਹੀਂ ਚੁੱਕਿਆ ਜਾ ਰਿਹਾ, ਜੋ ਕਿ ਇੱਕ ਬਹੁਤ ਨਿੰਦਣਯੋਗ ਕਦਮ ਆ, ਕਿਉਂਕਿ ਜੇ ਪਾਣੀ ਹੀ ਨਾ ਰਿਹਾ, ਜੇ ਧਰਤੀ ਬੰਜਰ ਹੋ ਗਈ, ਤਾਂ ਇਸ ਦਾ ਬਹੁਤ ਮਾੜਾ ਪ੍ਰਭਾਵ ਆਉਣ ਵਾਲੇ ਸਮੇਂ ਤੇ ਪੰਜਾਬ ਦੇ ਵਿੱਚ ਪੈਣਾ।
ਉਹਨਾਂ ਨੇ ਹੋਰ ਗੱਲਾਂ ਵੀ ਬਹੁਤ ਕੀਤੀਆਂ। ਉਹਨਾਂ ਨੇ ਜਿਹੜੇ ਹੁਣ ਮੌਜੂਦਾ ਐਮਪੀ ਬਣੇ ਆ ਰਾਜਾ ਵੜਿੰਗ ਜੀ, ਉਹਨਾਂ ਤੇ ਵੀ ਕਿਤੇ ਨਾ ਕਿਤੇ ਤੰਜ ਕੱਸਦੇ ਨਜ਼ਰ ਆਏ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਵੇਂ ਉਹਨਾਂ ਨੇ ਦੱਸਿਆ ਵੀ ਜਿਹੜੇ ਮੌਜੂਦਾ ਐਮਪੀ ਹੁਣੇ ਹੁਣੇ ਬਣੇ ਆ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਨੂੰ ਵੀ ਮੰਗ ਕਰੀ ਆ ਵੀ ਉਹ ਵੀ ਇਸ ਮੁੱਦੇ ਨੂੰ ਜਿਹੜਾ ਸੰਸਦ ਦੇ ਵਿੱਚ, ਪਾਰਲੀਮੈਂਟ ਵਿੱਚ ਜਾ ਕੇ ਦਿੱਲੀ ਚੱਕਣ, ਤਾਂ ਜਿਹੜਾ ਕੋਈ ਉਪਰਾਲਾ ਹੋ ਸਕੇ, ਜਿਹੜਾ ਕੋਈ ਸਹੀ ਢੰਗ ਨਾਲ ਜਿਹੜਾ ਇਸ ਮੁੱਦੇ ਦਾ ਹੱਲ ਕੀਤਾ ਜਾ ਸਕੇ। ਜਿਵੇਂ ਉਹਨਾਂ ਨੇ ਜਿਹੜੇ ਹੁਣੇ ਕੇਂਦਰੀ ਰਾਜ ਮੰਤਰੀ ਬਣੇ ਆ ਰਵਨੀਤ ਸਿੰਘ ਬਿੱਟੂ, ਉਹਨਾਂ ਤੋਂ ਵੀ ਮੰਗ ਕਰੀ ਆ ਵੀ ਉਹ ਵੀ ਇਸ ਮੁੱਦੇ ਤੇ ਜਿਹੜਾ ਕੋਈ ਧਿਆਨ ਦੇਣ, ਤਾਂ ਜੋ ਜਿਹੜਾ ਆਮ ਲੋਕਾਂ ਦੇ ਜਿਹੜਾ ਜਨਜੀਵਨ ਆ ਉਹਨੂੰ ਸੁਧਾਰਿਆ ਜਾ ਸਕੇ, ਜਿਹੜਾ ਪਾਣੀ ਦੂਸ਼ਿਤ ਹੋ ਰਿਹਾ ਉਹਦਾ ਕੋਈ ਪੱਕਾ ਹੱਲ ਕਰਿਆ ਜਾ ਸਕੇ।
ਲੱਖਾ ਸਿੰਘ ਸਿਧਾਣਾ ਦਾ ਕਹਿਣਾ ਵੀ ਇਸ ਪ੍ਰਦੂਸ਼ਿਤ ਪਾਣੀ ਦੇ ਨਾਲ ਸਾਡੇ ਪੰਜਾਬ ਦੀ ਨਸਲ ਕੁਸ਼ੀ ਹੋ ਰਹੀ ਹੈ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਜਿਵੇਂ ਹੁਣ ਉਹਨਾਂ ਨੇ ਕਿਹਾ ਵੀ ਨਸਲ ਕੁਸ਼ੀ ਹੋ ਰਹੀ ਹੈ, ਇਹ ਗੱਲ ਬਿਲਕੁਲ ਪੱਕੀ ਹੈ, ਕਿਉਂਕਿ ਦੇਖੋ ਜੇ ਆਪਾਂ ਨੂੰ ਜਿਹੜੀ ਆਪਾਂ ਜਿਹੜੀ ਚੀਜ਼ ਦੀ ਚੌਵੀ ਘੰਟੇ ਆਪਾਂ ਨੇ ਵਰਤੋਂ ਕਰਨੀ ਹੈ ਪਾਣੀ ਦੀ, ਜੇ ਉਹੀ ਦੂਸ਼ਿਤ ਪਾਣੀ ਹੋਊਗਾ ਜਿਹਦੇ ਨਾਲ ਆਪਾਂ ਨੂੰ ਆਪਣੇ ਸਰੀਰ ਨੂੰ ਗੰਭੀਰ ਬਿਮਾਰੀਆਂ ਲੱਗਣਗੀਆਂ ਤੇ ਜਿਸ ਨਾਲ ਜਿਹੜੀ ਆਪਾਂ ਨੂੰ ਹੋਰ ਵੀ ਕਈ ਪ੍ਰਕਾਰ ਦੀਆਂ ਸਮੱਸਿਆਵਾਂ ਆਉਣਗੀਆਂ, ਤੇ ਜਿਹਦੇ ਨਾਲ ਆਪਣਾ ਜਿਹੜਾ ਪੰਜਾਬ ਦਾ ਯੂਥ ਆ ਜਾਂ ਹੋਰ ਵੀ ਆਮ ਲੋਕ ਨੇ ਉਹਨਾਂ ਨੂੰ ਵੀ ਸਮੱਸਿਆਵਾਂ ਆ ਰਹੀਆਂ ਨੇ। ਇਹਦਾ ਵੀ ਕੋਈ ਪੱਕਾ ਹੱਲ ਕਰਨਾ ਚਾਹੀਦਾ, ਨਹੀਂ ਜਿਹੜਾ ਪੰਜਾਬ ਦਾ ਆਉਣ ਵਾਲਾ ਸਮਾਂ ਬਹੁਤ ਘਾਤਕ ਆ।
ਉਹਨਾਂ ਨੇ ਗੱਲ ਕੀਤੀ ਆ ਵੀ ਬਹੁਤ ਭਿਆਨਕ ਜਿਹੜਾ ਸਮਾਂ ਆਵੇਗਾ ਪੰਜਾਬ ਦਾ, ਕਿਉਂਕਿ ਪੰਜਾਬ ਦੇ ਵਿੱਚ ਹੁਣ ਵੀ ਆਪਾਂ ਦੇਖਦੇ ਹਾਂ ਬਹੁਤ ਹੀ ਨਾਮੁਰਾਦ ਬਿਮਾਰੀਆਂ, ਕੈਂਸਰ ਵਰਗੀਆਂ, ਗੁਰਦੇ ਫੇਲ ਹੋਣਾ ਤੇ ਕਿਤੇ ਨਾ ਕਿਤੇ ਸਾਡੀਆਂ ਬੀਬੀਆਂ ਭੈਣਾਂ ਦੇ ਬਾਂਝਪਣ, ਇਹ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਇਹ ਕਿਤੇ ਨਾ ਕਿਤੇ ਵਾਤਾਵਰਨ ਦੇ ਕਾਰਨ ਹੀ ਹੈ, ਖਾਣ ਪੀਣ ਵਾਲੀਆਂ ਚੀਜ਼ਾਂ ਦੇ ਕਾਰਨ ਹੀ ਹੈ। ਤੇ ਹੁਣ ਗੱਲ ਕਰਦੇ ਹਾਂ ਪਾਣੀ ਦੀ। ਪਾਣੀ ਦਾ ਆਪਾਂ ਚੌਵੀ ਘੰਟੇ ਵਰਤ ਰਹੇ ਹਾਂ, ਪਾਣੀ ਦੀ ਲੋੜ ਫਸਲ ਨੂੰ ਵੀ ਹੈ। ਉਹ ਫਸਲ ਜਿਹੜਾ ਪ੍ਰਦੂਸ਼ਿਤ ਪਾਣੀ ਫਸਲ ਨੂੰ ਲੱਗੇਗਾ, ਉਹ ਫਸਲ ਜਿਹੜੀ ਪ੍ਰਦੂਸ਼ਿਤ ਪਾਣੀ ਨਾਲ ਤਿਆਰ ਹੋਊਗੀ, ਉਹ ਫਸਲ ਆਪਾਂ ਖਾਵਾਂਗੇ, ਉਹਨੂੰ ਵਰਤੋਂ 'ਚ ਲਿਆਵਾਂਗੇ ਤੇ ਉਹ ਫਸਲ ਦੇ ਵਿੱਚ ਜਿਹੜੀਆਂ ਬਿਮਾਰੀਆਂ ਹੋਣਗੀਆਂ ਆਪਾਂ ਲੱਗਣਗੀਆਂ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਜਿਵੇਂ ਤੁਸੀਂ ਕਿਹਾ ਵੀ ਜਿਹੜੀ ਆਪਾਂ ਫਸਲਾਂ ਖਾਵਾਂਗੇ ਤਾਂ ਉਸਦੀ ਆਪਾਂ ਨੂੰ ਵੀ ਬਿਮਾਰੀਆਂ ਲੱਗਣਗੀਆਂ। ਜਿਵੇਂ ਆਪਾਂ ਨੂੰ ਪਤਾ ਵੀ ਅੱਜ ਦੇ ਸਮੇਂ ਜਿਹੜਾ ਪੰਜਾਬ ਦਾ ਕਿਸਾਨ ਆ ਉਹ ਆਪਣਾ ਜਿਹੜੇ ਪੈਸਟੀਸਾਈਡ, ਫਰਟੀਲਾਈਜ਼ਰ ਉਹ ਵਰਤ ਰਿਹਾ, ਜਿਹੜੀ ਖਾਦ, ਜਿਹੜੀ ਯੂਰੀਆ, ਉਸਦੀ ਵਰਤੋਂ ਜ਼ਿਆਦਾ ਕਰ ਰਿਹਾ। ਜਿਵੇਂ ਆਪਾਂ ਨੂੰ ਪਤਾ ਵੀ ਇੱਕ ਇੱਕ ਏਕੜ ਦੇ ਵਿੱਚ ਚਾਰ ਚਾਰ ਪੰਜ ਪੰਜ ਕੱਟੇ ਜਿਹੜੇ ਆਪਣਾ ਯੂਰੀਏ ਦੇ ਜਾਂ ਹੋਰ ਸਪਰੇਅ ਕੀਤੀ ਜਾ ਰਹੀ ਆ, ਜਿਸ ਦਾ ਬਹੁਤ ਮਾੜਾ ਪ੍ਰਭਾਵ ਆਪਣੇ ਸਰੀਰ ਤੇ ਪੈ ਰਿਹਾ। ਜਿਵੇਂ ਆਪਾਂ ਨੂੰ ਪਤਾ ਵੀ ਇਹ ਇੱਕ ਸਲੋ ਪੋਇਜ਼ਨ ਕਹਿ ਦਿੰਦੇ ਆ, ਜਿਵੇਂ ਜ਼ਹਿਰ ਹੌਲੀ ਹੌਲੀ ਜਿਹੜੀ ਆਪਣੇ ਜਿਹੜੇ ਮਨੁੱਖ ਨੂੰ ਆ ਉਹ ਖਤਮ ਕਰਦੀ ਆ, ਤੇ ਜਿਸ ਦੇ ਨਾਲ ਜਿਵੇਂ ਆਪਾਂ ਨੂੰ ਪਤਾ ਵੀ ਇਸ ਦੇ ਮਾੜੇ ਪ੍ਰਭਾਵ ਆਪਣੇ ਸਰੀਰ ਤੇ ਵੀ ਪੈ ਰਹੇ ਆ, ਤੇ ਜਿਹੜਾ ਆਪਾਂ ਨੂੰ ਬਿਮਾਰੀਆਂ ਨੇ ਘੇਰ ਲਿਆ।
ਬੁੱਢੇ ਨਾਲੇ ਦੀ ਸਾਂਭ ਸੰਭਾਲ ਲਈ ਉਹਨਾਂ ਨੇ ਇੱਕ ਕਦਮ ਹੋਰ ਚੁੱਕਿਆ। ਉਹ ਕਹਿੰਦੇ ਵੀ ਜੇ ਸਰਕਾਰਾਂ ਨੇ ਗੱਲ ਨਹੀਂ ਸੁਣੀ ਤੇ ਅਸੀਂ ਪੰਦਰਾਂ ਅਗਸਤ ਨੂੰ ਜਿਹੜਾ ਇੱਥੇ ਇਕੱਠ ਕਰਕੇ ਪ੍ਰਦਰਸ਼ਨ ਕਰਾਂਗੇ, ਪ੍ਰੋਟੈਸਟ ਕਰਾਂਗੇ ਤੇ ਇੱਕ ਇੱਕ ਟੈਂਕਰ ਪਾਣੀ ਦਾ ਭਰ ਕੇ ਉਹ ਕਹਿੰਦੇ ਵੀ ਇੱਥੋਂ ਬੁੱਢੇ ਨਾਲੇ ਚੋਂ ਆਪਾਂ ਲੈ ਜਾ ਕੇ ਆ ਲੁਧਿਆਣੇ ਦੇ ਜਿੰਨੇ ਵੀ ਐਮ ਐਲ ਏ ਆ, ਇਕੱਲੇ ਇਕੱਲੇ ਐਮ ਐਲ ਏ ਦੇ ਬਾਰ ਦੇ ਅੱਗੇ, ਘਰ ਦੇ ਅੱਗੇ ਜਾ ਕੇ ਉਹਨਾਂ ਨੂੰ ਕਹਾਂਗੇ ਵੀ ਇਹ ਪਾਣੀ ਤੁਸੀਂ ਵਰਤ ਕੇ ਦੇਖੋ ਵੀ ਇਹ ਪਾਣੀ ਪੀਣ ਯੋਗ ਹੈ, ਜਿਹੜਾ ਪਾਣੀ ਤੁਸੀਂ ਲੋਕਾਂ ਨੂੰ ਪਿਆ ਰਹੇ ਹੋ, ਜਿਹੜਾ ਪਾਣੀ ਤੁਸੀਂ ਲੋਕਾਂ ਦੇ ਬੱਚਿਆਂ ਨੂੰ ਪਿਆ ਰਹੇ ਹੋ ਤੇ ਉਹਨਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰ ਰਹੇ ਹੋ। ਜੇ ਕਹਿੰਦੇ ਉਹ ਪਾਣੀ ਨਹੀਂ ਵਰਤਣਗੇ, ਫਿਰ ਅਸੀਂ ਉਹਨਾਂ ਦੇ ਦਰਵਾਜ਼ੇ ਦੇ ਅੱਗੇ ਉਹ ਪਾਣੀ ਨੂੰ ਢੇਰ ਕਰਕੇ ਆਵਾਂਗੇ। ਪੰਦਰਾਂ ਤਰੀਕ ਪੰਦਰਾਂ ਅਗਸਤ ਨੂੰ ਉਹਨਾਂ ਨੇ ਲੋਕਾਂ ਨੂੰ, ਸਮੂਹ ਪੰਜਾਬ ਨੂੰ ਅਪੀਲ ਕੀਤੀ ਹੈ ਵੀ ਆਪਾਂ ਲੁਧਿਆਣੇ ਇਕੱਠੇ ਹੋਈਏ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜਾ ਉਹਨਾਂ ਨੇ ਲੱਖਾ ਸਿੰਘ ਸਿਧਾਣਾ ਨੇ ਪੰਦਰਾਂ ਅਗਸਤ ਤੇ ਪੰਦਰਾਂ ਸਤੰਬਰ ਦਾ ਜਿਹੜਾ ਸਮਾਂ ਦਿੱਤਾ ਵੀ ਉਹ ਜਿਹੜੇ ਪੰਜਾਬ ਦੇ ਲੁਧਿਆਣੇ ਦੇ ਜ਼ਿਲ੍ਹੇ ਦੇ ਵੱਖ-ਵੱਖ ਐਮ ਐਲ ਏ ਹੈਗੇ ਆ, ਉਹਨਾਂ ਦੇ ਘਰਾਂ ਦੇ ਵਿੱਚ ਟੈਂਕਰ ਲਿਜਾ ਕੇ ਉੱਥੇ ਪਾਣੀ ਪੀਣ ਯੋਗ ਉਹਨਾਂ ਨੂੰ ਦੇਣ ਵਾਸਤੇ ਜਾਂ ਉਹਨਾਂ ਦੇ ਗੇਟ ਅੱਗੇ ਢੇਰੀ ਕਰਨ ਸੰਬੰਧੀ ਜਿਹੜਾ ਫੈਸਲਾ ਲਿਆ, ਉਹ ਬਹੁਤ ਚੰਗਾ, ਜਿਹੜਾ ਤਾਂ ਜੋ ਜਿਹੜੇ ਲੁਧਿਆਣੇ ਦੇ ਐਮ ਐਲ ਏ ਆ ਜਾਂ ਆਮ ਲੋਕ ਆ ਵੀ ਉਹ ਜਾਗਰੂਕ ਹੋ ਸਕਣ। ਮੈਂ ਤਾਂ ਆਪਣਾ ਉਮੀਦ ਕਰਦਾ ਜਿਹੜਾ ਪੰਜਾਬ ਦੇ ਸਮੂਹ ਲੋਕਾਂ ਤੋਂ ਵੀ ਉਹ ਲੱਖਾ ਸਿੰਘ ਸਿਧਾਣਾ ਦਾ ਸਾਥ ਦੇਣ, ਤਾਂ ਜੋ ਬੁੱਢਾ ਨਾਲਾ ਸੰਬੰਧੀ ਜਿਹੜੀ ਵੀ ਸਮੱਸਿਆਵਾਂ ਆ ਰਹੀਆਂ ਉਸ ਨੂੰ ਪੱਕੇ ਤੌਰ ਤੇ ਹੱਲ ਕੀਤਾ ਜਾਵੇ। ਤੇ ਪੰਜਾਬ ਸਰਕਾਰ ਨੂੰ ਵੀ ਮੰਗ ਕਰਦੇ ਹਾਂ ਵੀ ਉਹ ਵੀ ਆਪਣਾ ਜਿਹੜੇ ਉਪਰਾਲੇ ਕਰਨ, ਤਾਂ ਜੋ ਜਿਹੜੇ ਬੁੱਢੇ ਨਾਲੇ ਦੇ ਹੱਲ ਸੰਬੰਧੀ ਕੋਈ ਚੰਗਾ ਰੋਡ ਮੈਪ ਬਣਾ ਕੇ ਇਸ ਨੂੰ ਹੱਲ ਕੀਤਾ ਜਾ ਸਕੇ।
ਤੇ ਤੁਸੀਂ ਪੰਜਾਬ ਸਰਕਾਰ ਨੂੰ, ਸਾਡੇ ਮਾਣਯੋਗ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਤੇ ਸਾਡੇ ਸਿੰਚਾਈ ਵਿਭਾਗ ਦੇ ਕੈਬਨਿਟ ਮੰਤਰੀ ਉਹਨਾਂ ਨੂੰ ਜਾਂ ਫਿਰ ਕੇਂਦਰੀ ਮੰਤਰੀਆਂ ਨੂੰ ਜਾਂ ਫਿਰ ਕੇਂਦਰ ਦੀ ਸਰਕਾਰ ਨੂੰ ਬੁੱਢਾ ਨਾਲੇ ਦੀ ਸਾਂਭ ਸੰਭਾਲ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਲੱਖੇ ਸਿਧਾਣਾ ਦੇ ਇਸ ਵਿਚਾਰ ਦੇ ਨਾਲ ਸਹਿਮਤ ਹੋ ਜਾਂ ਨਹੀਂ?
ਦੇਖੋ ਜੀ, ਮੈਂ ਤੁਹਾਨੂੰ ਕਿਹਾ ਮੈਂ ਲੱਖਾ ਸਿੰਘ ਸਿਧਾਣਾ ਦੇ ਵਿਚਾਰ ਨਾਲ ਸਹਿਮਤ ਹਾਂ। ਮੈਂ ਪੰਜਾਬ ਸਰਕਾਰ, ਕੇਂਦਰ ਸਰਕਾਰ ਅਤੇ ਸਮੂਹ ਵਿਭਾਗਾਂ ਨੇ ਜਿਹੜੇ ਬੁੱਢਾ ਨਾਲਾ ਦੇ ਸੰਬੰਧਿਤ ਜਲ ਵਿਭਾਗ, ਹੋਰ ਸਿੰਚਾਈ ਵਿਭਾਗ, ਉਹਨਾਂ ਵਿਭਾਗਾਂ ਨੂੰ ਅਤੇ ਪੰਜਾਬ ਦੇ ਮੁੱਖ ਮੰਤਰੀ ਅਤੇ ਕੇਂਦਰੀ ਜਲ ਸ਼ਕਤੀ ਮੰਤਰੀ ਸਭ ਨੂੰ ਆਪਣਾ ਅਪੀਲ ਕਰਦੇ ਆ ਵੀ ਬੁੱਢਾ ਨਾਲੇ ਸੰਬੰਧੀ ਕੋਈ ਚੰਗਾ ਰੋਡ ਮੈਪ ਬਣਾ ਕੇ ਇਸ ਦਾ ਪੱਕਾ ਹੱਲ ਕੀਤਾ ਜਾਵੇ, ਤਾਂ ਜੋ ਜਿਹੜੇ ਆਮ ਲੋਕਾਂ ਦਾ ਜਨਜੀਵਨ ਪ੍ਰਭਾਵਿਤ ਹੋ ਰਿਹਾ ਉਸ ਨੂੰ ਰੋਕਿਆ ਜਾਵੇ ਅਤੇ ਜਿਹੜੇ ਜਿਹੜੀ ਉਹਨਾਂ ਨੂੰ ਸਮੱਸਿਆਵਾਂ ਆ ਰਹੀਆਂ, ਜਿਹੜੀ ਗੰਭੀਰ ਬਿਮਾਰੀਆਂ ਦੇ ਨਾਲ ਜਿਹੜਾ ਲੋਕਾਂ ਨੂੰ ਘੇਰ ਲਿਆ, ਉਸ ਸੰਬੰਧੀ ਕੋਈ ਪੱਕਾ ਹੱਲ ਕੀਤਾ ਜਾਵੇ ਤਾਂ ਜਿਹੜਾ ਲੋਕਾਂ ਦਾ ਜਨਜੀਵਨ ਦੇ ਵਿੱਚ ਸੁਧਾਰ ਕੀਤਾ ਜਾ ਸਕੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ।
ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦੇਣ ਦੇ ਲਈ। ਜਿਹੜੇ ਦਰਸ਼ਕ ਸਾਡੇ ਨਾਲ ਨਵੇਂ ਜੁੜਦੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਜੇ ਵੀਡੀਓ ਵਧੀਆ ਲੱਗੀ ਤੇ ਸ਼ੇਅਰ ਵੀ ਕਰ ਦਿਓ। ਧੰਨਵਾਦ ਜੀ।